ਜੈ ਭੀਮ, ਜੈ ਭਾਰਤ। ਅੱਜ ਨਵੇਂ ਸਾਲ ਦਾ ਜਿਹੜਾ ਕੈਲੰਡਰ ਰਿਲੀਜ਼ ਕੀਤਾ ਗਿਆ 2026 ਦਾ, ਇਹ ਭਗਵਾਨ ਵਾਲਮੀਕੀ ਜੀ ਦੇ ਤੀਰਥ ਸਥਾਨ ਤੇ ਸੰਤ ਮਲਕੀਤ ਨਾਥ ਜੀ ਵੱਲੋਂ। ਸੋ ਮੈਂ ਧੰਨਵਾਦ ਕਰਦਾ ਆ ਸੰਤ ਮਲਕੀਤ ਨਾਥ ਜੀ ਦਾ, ਜਿਨ੍ਹਾਂ ਨੇ ਅੱਜ ਪੋਸਟਰ ਰਿਲੀਜ਼ ਕੀਤਾ ਹੈ ਨਵੇਂ ਸਾਲ ਦਾ, ਤੇ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। ਜੈ ਵਾਲਮੀਕੀ, ਜੈ ਭੀਮ।
ਅਮਨ ਜੀ, ਤੇ ਕੈਲੰਡਰ ਦੇ ਵਿੱਚ ਤੁਹਾਡਾ ਪ੍ਰਾਪਰਟੀ ਐਡਵਾਈਜ਼ਰ ਦਾ ਕੰਮ ਹੈ ਇਹਦੇ ਵਿੱਚ ਜੀ?
ਹਾਂਜੀ।
ਕਿਹੜੀ ਜਗ੍ਹਾ?
ਸਾਡਾ ਪ੍ਰਾਪਰਟੀ ਐਡਵਾਈਜ਼ਰ ਦਾ ਕੰਮ ਹੈ। ਮੇਰੇ ਡੈਡੀ ਵੱਲੋਂ ਪ੍ਰੇਮ ਲਾਲ ਤੇ ਮੇਰੇ ਵੱਲੋਂ ਅਮਨਦੀਪ ਵੱਲੋਂ 88 ਫੁੱਟ ਮਜੀਠਾ ਰੋਡ ਤੇ ਪ੍ਰਾਪਰਟੀ ਡੀਲਰ ਦਾ ਸਾਡਾ ਆਫਿਸ ਹੈ ਜੀ।
ਇਹ ਅਮਨਦੀਪ ਬਾਜਵਾ ਜੀ ਜਿਹੜੇ ਸਤਿਗੁਰੂ ਮਹਾਰਾਜ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ ਜਿਹੜਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਔਰ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਫੋਟੋ ਦੇ ਨਾਲ ਜਿਹੜਾ ਨਵੇਂ ਸਾਲ ਦਾ ਕੈਲੰਡਰ ਜਿਹੜਾ ਰਿਲੀਜ਼ ਕੀਤਾ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਕਰੇ, ਤਰੱਕੀਆਂ ਬਖਸ਼ਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਬਹੁਤ ਹੀ ਪਾਵਨ ਦਿਹਾੜਾ ਜੀ, ਅੱਜ 2026 ਦੀ ਆਮਦ ਹੋਈ ਹੈ, ਤੋ ਸੰਗਤਾਂ ਜਿਹੜੀਆਂ ਦੂਰ ਦਰਾਜ ਤੋਂ ਆਈਆਂ ਨੇ, ਅਸੀਂ ਧੂਣਾ ਸਾਹਿਬ ਟਰਸਟ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਸੰਤ ਮਲਕੀਤ ਨਾਥ ਜੀ, ਗੱਦੀ ਨਸ਼ੀਨ ਧੂਣਾ ਸਾਹਿਬ ਟਰਸਟ, ਗੱਦੀ ਨਸ਼ੀਨ ਸ਼੍ਰੀ ਗਿਆਨ ਆਸ਼ਰਮ ਗਿਰਧਾਰੀ ਨਾਥ ਜੀ ਤੇ ਸੇਵਕ ਨਾਥ ਜੀ, ਤਿੰਨਾਂ ਸੰਤਾਂ ਨੇ ਅੱਜ ਬੜੇ ਹੀ ਉਤਸ਼ਾਹ ਦੇ ਨਾਲ ਕੇਕ ਕੱਟੇ ਨੇ ਤੋ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ। ਤੋ ਬੜਾ ਸ਼ੁਭ ਦਿਨ ਹੈ ਕਿ ਸੰਤਾਂ ਮਹਾਤਮਾ ਦੇ ਚਰਨਾਂ ਦੇ ਵਿੱਚ ਅੱਜ ਸੰਗਤਾਂ ਦਾ ਇਹ ਸਾਲ ਸ਼ੁਰੂ ਹੋਇਆ ਹੈ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਆਉਣ ਵਾਲਾ ਸਾਲ ਹੈ, ਭਾਗਾਂ ਭਰਿਆ ਹੋਵੇ, ਸਾਰਿਆਂ ਨੂੰ ਖੁਸ਼ੀਆਂ ਖੇੜਿਆਂ ਦੇ ਨਾਲ ਭਰਪੂਰ ਕਰੇ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।